ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ।
ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ।
ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ।
ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ।
ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ।
ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ।
ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਚੋਣ ਕਮੇਟੀ ਸ਼ਾਇਦ ਦੋ ਹਜ਼ਾਰ ਸਤਾਈ ਵਿਸ਼ਵ ਕੱਪ ਤੇ ਨਜ਼ਰ ਰੱਖੇਗੀ। ਉਹ ਇਹ ਦੇਖਣਗੇ ਕਿ ਇਹ ਟੀਮ 'ਚ ਸ਼ਾਮਲ ਹੋ ਸਕਣਗੇ, ਕਿ ਉਹ ਉਸ ਤਰ੍ਹਾਂ ਦਾ ਯੋਗਦਾਨ ਪਾ ਸਕਣਗੇ ਜਿਸ ਤਰ੍ਹਾਂ ਦਾ ਉਹ ਯੋਗਦਾਨ ਪਾ ਰਹੇ ਹਨ। ਇਹ ਚੋਣ ਕਮੇਟੀ ਦੀ ਸੋਚ ਪ੍ਰਕਿਰਿਆ ਹੋਵੇਗੀ। ਜੇਕਰ ਚੋਣ ਕਮੇਟੀ ਸੋਚਦੀ ਹੈ ਹਾਂ ਉਹ ਕਰ ਸਕਦੇ ਹਨ, ਤਾਂ ਉਹ ਦੋਵੇਂ ਇਸ ਲਈ ਮੌਜੂਦ ਹੋਣਗੇ। ਗਾਵਸਕਰ ਨੇ ਰੋਹਿਤ ਦੀ ਰਿਟਾਇਰਮੈਂਟ ਤੇ ਵੀ ਇੱਕ ਹੋਰ ਗੱਲ ਕੀਤੀ ਹੈ ਕਿ ਰੋਹਿਤ ਹਮੇਸ਼ਾ ਆਪਣੀ ਖੁਸ਼ੀ ਲਈ ਖੇਡਦਾ ਸੀ, ਨਾ ਕਿ ਨਿੱਜੀ ਮੀਲ ਪੱਥਰਾਂ ਲਈ। ਉੱਥੇ ਹੀ ਗਾਵਸਕਰ ਨੇ ਭਾਰਤੀ ਕ੍ਰਿਕਟ ਦੇ ਹਿੱਤ 'ਚ ਕੰਮ ਕਰਨ ਦਾ ਸਿਹਰਾ ਮੌਜੂਦ ਚੋਣਕਾਰਾਂ ਦੇ ਚੇਅਰਮੈਨ Ajit ਅਗਰਕਰ ਨੂੰ ਦਿੱਤਾ। ਦੂਜੇ ਪਾਸੇ ਗਾਵਸਕਰ ਨੇ ਜਸਪ੍ਰੀਤ ਬੁਮਰਾਹ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਵੱਲੋਂ ਬੁਮਰਾਹ ਨੂੰ ਭਾਰਤ ਦਾ ਅਗਲਾ ਟੈਸਟ ਕਪਤਾਨ ਬਣਾਉਣ ਦਾ ਸਮਰਥਨ ਕੀਤਾ ਹੈ। ਗਾਵਸਕਰ ਨੇ ਅੱਗੇ ਕਿਹਾ ਕਿ ਜੇ ਤੁਸੀਂ ਕਿਸੇ ਹੋਰ ਨੂੰ ਨਿਯੁਕਤ ਕਰਦੇ ਹੋ, ਉਹ ਹਮੇਸ਼ਾ ਬੁਮਰਾਹ ਤੋਂ ਇੱਕ ਵੱਧ ਓਵਰ ਚਾਹੁੰਦੇ ਹੋਣਗੇ, ਕਿਉਂਕਿ ਉਹ ਇੱਕ ਨੰਬਰ ਗੇਂਦਬਾਜ਼ ਹੈ ਜੋ ਕਿਸੇ ਵੀ ਸਮੇਂ ਵਿਕਟ ਲੈਣ 'ਚ ਸਮਰੱਥ ਹੈ। ਭਾਰਤੀ ਕ੍ਰਿਕਟ ਦੇ ਹਿਟਮੈਨ ਰੋਹਿਤ ਸ਼ਰਮਾ ਤੇ ਕਿੰਗ ਕੋਹਲੀ ਯਾਨੀ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਮਗਰੋਂ ਫੈਨਸ ਵਿੱਚ ਕਾਫੀ ਨਿਰਾਸ਼ਾ ਹੈ ਤੇ ਉੱਥੇ ਹੀ ਹੁਣ ਸਾਬਕਾ ਕਪਤਾਨ ਸੁਨੀਲ ਗਾਵਸਕਰ ਨੂੰ ਨਹੀਂ ਲੱਗਦਾ ਕਿ ਉਹ ਲੰਬੇ ਸਮੇਂ ਤੱਕ ਖੇਡਦੇ ਰਹਿਣਗੇ ਤੇ ਦੋ ਹਜ਼ਾਰ ਸਤਾਈ ਵਿਸ਼ਵ ਕੱਪ 'ਚ ਉਹਨਾਂ ਦਾ ਖੇਡਣਾ ਸੰਭਵ ਨਹੀਂ ਜਾਪਦਾ। ਗਾਵਸਕਰ ਨੇ ਕਿਹਾ ਕਿ ਇਹ ਸਭ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਚੋਣਕਰਤਾ ਮਹਿਸੂਸ ਕਰਦੇ ਨੇ ਕਿ ਉਹ ਟੀਮ ਵਿੱਚ ਕਿੰਨਾ ਯੋਗਦਾਨ ਪਾ ਸਕਦੇ ਹਨ। ਉਹਨਾਂ ਅੱਗੇ ਕਿਹਾ ਕਿ ਉਹ ਖੇਡ ਦੇ ਇਸ ਫਾਰਮੈਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰ ਰਹੇ ਹਨ।